ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਤਾਂ ਵੇਖੀ ਹੋਣੀ ਹੈ। ਇਸ ਵੀਡੀਓ ਨੂੰ ਲੈ ਕੇ ਨਾ ਸੋਸ਼ਲ ਮੀਡੀਆ ਤੇ ਕਾਫੀ ਚਰਚਾ ਹੈ, ਕਿਉਂਕਿ ਵੀਡੀਓ ਵਿੱਚ ਜਿਹੜਾ ਤੁਸੀਂ ਬੱਚੇ ਵੇਖ ਰਹੇ ਹੋ, ਇਹ ਛੋਟੀ ਉਮਰ ਦੇ ਬੱਚੇ ਨੇ ਤੇ ਇਹਨਾਂ ਦਾ ਵਿਆਹ ਕੀਤਾ ਜਾ ਰਿਹਾ ਹੈ। ਦੂਸਰੀ ਗੱਲ ਇਹ ਵੇਖੋ ਕਿ ਜਿਹੜਾ ਮੁੰਡਾ ਹੈ, ਉਹਨੂੰ ਪੱਲਾ ਵੀ ਨਹੀਂ ਫੜਨਾ ਆਉਂਦਾ ਤੇ ਜਿਹੜੀ ਪਿੱਛੇ ਕੁੜੀ ਖੜੀ ਹੈ, ਉਹ ਵੀ ਬਹੁਤ ਛੋਟੀ ਉਮਰ ਦੀ ਹੈ ਤੇ ਉਹ ਗੁਰੂ ਘਰ ਦੇ ਵਿੱਚ ਨੰਗੇ ਸਿਰ ਖੜੀ ਹੈ। ਤੁਸੀਂ ਆਪ ਸੋਚੋ ਕਿ ਇਸ ਤਰ੍ਹਾਂ ਦੇ ਕੰਮ ਕਰਨੇ ਕਿੰਨੇ ਕੁ ਸਹੀ ਹੋ ਸਕਦੇ ਨੇ, ਕਿਉਂਕਿ ਜੇਕਰ ਕੋਈ ਪਰਿਵਾਰ ਦੀ ਮਜਬੂਰੀ ਵੀ ਰਹੀ ਹੋਣੀ ਹੈ ਇਸ ਮੁੰਡੇ ਦੇ ਵਿਆਹ ਕਰਨ ਦੀ, ਤਾਂ ਉਹ ਗੱਲ ਵੱਖਰੀ ਹੈ, ਪਰ ਮਰਿਆਦਾ ਅਨੁਸਾਰ ਵਿਆਹ ਤਾਂ ਕਰਨਾ ਚਾਹੀਦਾ। ਤੇ ਦੋਸਤੋ, ਜਦੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤਾਂ ਲੋਕਾਂ ਦੁਆਰਾ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਨੇ। ਇੱਕ ਵਾਰ ਤੁਸੀਂ ਉਹ ਕਮੈਂਟ ਵੀ ਜ਼ਰੂਰ ਸੁਣ ਕੇ ਜਾਇਓ ਕਿ ਲੋਕਾਂ ਨੇ ਕੀ ਕਿਹਾ। ਇੱਕ ਬੰਦੇ ਨੇ ਕਿਹਾ ਹੈ, ਬਾਕੀ ਗੱਲ ਤਾਂ ਠੀਕ ਹੈ, ਪਰ ਸਿਰ ਢੱਕਣਾ ਚਾਹੀਦਾ ਸੀ। ਤੇ ਅਗਲਾ ਬੰਦਾ ਕਹਿੰਦਾ ਹੈ, ਅਸੀਂ ਤਾਂ ਦੁਨੀਆ ਤੇ ਬਸ ਨੈਟ ਹੀ ਖਤਮ ਕਰਨ ਆਏ ਹਾਂ। ਤੇ ਦੋਸਤੋ, ਅਗਲਾ ਬੰਦਾ ਕਮੈਂਟ ਕਰਦਾ ਹੈ ਕਿ ਇਹ ਕੀ, ਕੁੜੀ ਨੰਗੇ ਸਿਰ ਖੜੀ ਹੈ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ। ਅਗਲਾ ਬੰਦਾ ਕਹਿੰਦਾ ਹੈ, ਦੋਨਾਂ ਵਿੱਚੋਂ ਇੱਕ ਨੂੰ ਤਾਂ ਅੱਜ ਦੰਦਲ ਪੈਣੀ ਹੀ ਪੈਣੀ ਹੈ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਕਿ ਇਹ ਜਿਹੜੇ ਬੱਚਿਆਂ ਦਾ ਵਿਆਹ ਕੀਤਾ ਜਾ ਰਿਹਾ ਹੈ, ਅੱਜ ਕੱਲ੍ਹ ਨਵਾਂ ਹੀ ਟ੍ਰੈਂਡ ਚੱਲਿਆ ਹੈ, ਕਿ ਇਹ ਸਹੀ ਹੈ ਜਾਂ ਗਲਤ ਹੈ, ਕਿਉਂਕਿ ਬੱਚੇ ਤਾਂ ਨਾਬਾਲਗ ਨੇ, ਇਹਨਾਂ ਦਾ ਵਿਆਹ ਕਰਨਾ ਬਹੁਤ ਗਲਤ ਹੈ। ਸੋ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਦੱਸਿਓ ਜਰੂਰ ਕਮੈਂਟ ਕਰਕੇ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।